ਦੇਖੋ, ਆਪਾਂ ਫਿਰਦੇ ਹਾਂ ਝਾਂਸੀ, ਚੱਲੇ ਆ ਝਾਂਸੀ ਫੋਰਟ, ਜੋ ਕਿ ਇੱਥੋਂ 1 ਕਿਲੋਮੀਟਰ ਦਾ ਰਸਤਾ। ਤੁਹਾਨੂੰ ਦਿਖਾਵਾਂਗੇ ਝਾਂਸੀ ਫੋਰਟ। ਕਿਉਂ ਜੱਟਾ?
ਝਾਂਸੀ ਦਾ ਕਿਲ੍ਹਾ, ਝਾਂਸੀ ਦੀ ਰਾਣੀ ਦਾ ਕਿਲ੍ਹਾ।
ਝਾਂਸੀ ਦਾ ਕਿਲ੍ਹਾ, ਝਾਂਸੀ ਦੀ ਰਾਣੀ ਦਾ ਕਿਲ੍ਹਾ ਦਿਖਾਵਾਂਗੇ।
ਬਣੇ ਰਹੋ ਮਿੱਤਰੋ, ਦੇਖੋ ਵੀਡੀਓ, ਇੰਜੋਏ ਕਰੋ।
ਦੇਖ ਲੈ ਮਿੱਤਰੋ, ਅਸੀਂ ਫਾਈਨਲੀ ਕਿਲ੍ਹੇ ਤੇ ਪਹੁੰਚ ਚੁੱਕੇ ਹਾਂ। ਬਾਕੀ ਹੁਣ ਦਿਖਾਵਾਂਗੇ ਤੁਹਾਨੂੰ ਕਿਲ੍ਹਾ। ਦੇਖੋ ਪਿੱਛੇ ਤਸਵੀਰਾਂ ਆ ਰਹੀਆਂ ਕਿਲ੍ਹੇ ਦੀਆਂ।
ਕਿਵੇਂ?
ਦੇਖੋ,
ਹੁਣ ਮਤਲਬ ਹੁਣ ਐ ਨੇ ਫੋਟੋ।
ਦੇਖੋ ਕਿਲ੍ਹਾ। ਆਹ ਲਾਤੀ ਆਪਾਂ ਗੱਡੀ ਪਾਰਕਿੰਗ। ਮਿੱਤਰੋ, ਗੱਡੀ ਕਰਤੀ ਪਾਰਕ, ਆਪਾਂ ਪਹੁੰਚ ਗਏ ਫਾਈਨਲੀ ਝਾਂਸੀ ਫੋਰਟ। ਬਹੁਤ ਵੱਡਾ ਕਿਲ੍ਹਾ ਯਾਰ, ਹਨਾ, ਬਾਹਲਾ ਸਿਰਾ ਲੱਗਿਆ ਪਿਆ। ਦੇਖੋ ਚੂਨੇ ਚ ਇੱਟ, ਚੂਨੇ ਦੀ ਇੱਟ ਨਹੀਂ ਕਹਿੰਦੇ, ਚੂਨੇ ਚ ਇੱਟ ਆ। ਦੇਖੋ ਵਿਊ ਚੈੱਕ ਕਰੋ। ਬਾਕੀ ਆਪਾਂ ਫਾਈਨਲੀ ਪਹੁੰਚ ਗਏ ਝਾਂਸੀ ਫੋਰਟ। ਇਹ ਦੇਖੋ ਉਹਦੀ ਐਂਟਰੀ ਆ। ਤੁਹਾਨੂੰ ਦਿਖਾਉਣੇ ਆ ਅੰਦਰ ਦੀਆਂ ਤਸਵੀਰਾਂ, ਦਿਖਾ ਦਈਏ ਤੁਹਾਨੂੰ map, site plan of Jhansi Fort. ਆ ਦੇਖੋ, ਫਾਈਨਲੀ ਅਸੀਂ ਲੈ ਲਈਆਂ ਤਿੰਨ ਟਿਕਟਾਂ 75 ਰੁਪਏ ਦੀਆਂ, 25 ਰੁਪਏ ਦੀ ਇੱਕ ਟਿਕਟ ਆ ਮਿੱਤਰੋ। ਇੱਥੋਂ ਮਿਲਦੀ ਆ ਟਿਕਟ। ਬਾਕੀ ਅੰਦਰ ਜਾ ਕੇ ਦਿਖਾਉਣੇ ਆ ਤੁਹਾਨੂੰ ਵਿਊ ਸਾਰਾ। ਵੀ ਐਂਟਰੀ ਲੈ ਲਈ, ਦਿਖਾ ਕੇ ਟਿਕਟਾਂ। ਦੇਖੋ ਇੱਥੇ ਲਿਖਿਆ ਹੋਇਆ ਸਾਰਾ ਕੁਝ। ਬਾਹਲਾ ਸਿਰਾ ਬਾਬੇ। ਦੇਖੋ ਮਾਹੌਲ ਚੈੱਕ ਕਰੋ। ਚੜਾਈ ਬਹੁਤ ਆ, ਬਹੁਤ ਉੱਚਾ ਬਣਿਆ ਹੋਇਆ। ਉਹ ਅਰਜਨ ਢਿੱਲੋਂ ਨਾਲ ਆ ਸਾਡੇ। ਕਿਉਂ ਹੈਰੀ ਬਾਈ?
ਹੋਰ ਕੀ ਨਾ ਮੇਰੀ ਐਡੀ ਗੱਲਬਾਤ।
ਬਾਹਲੀ ਗੱਲਬਾਤ ਆ। ਆਪਾਂ ਪਹੁੰਚ ਗਏ ਮੇਨ ਗੇਟ। ਗੇਟ ਚੈੱਕ ਕਰੋ ਕਿਲੇ ਦਾ। ਉਹ ਕਬੂਤਰ ਵੀ ਆ। ਲੈ ਵੀ ਮੇਨ ਗੇਟ ਪਹੁੰਚ ਗਏ ਆਪਾਂ ਕਿਲੇ ਦੇ,
ਕਿਲੇ ਦੇ ਅੰਦਰ ਐਂਟਰ ਹੁੰਦਾ ਹਾਂ।
ਐਂਟਰ ਹੋ ਗਏ। ਦੇਖੋ, ਕਰੋ ਚੈੱਕ ਦੀਆਂ ਤਸਵੀਰਾਂ ਚੈੱਕ। ਆ ਲਿਖਿਆ ਹੋਇਆ ਪੰਚ ਮਾਇਲ। ਦੇਖੋ ਵਾਤਾਵਰਨ ਵੀ ਪੂਰਾ ਸਿਰਾ। ਕਿਲ੍ਹਾ ਤਾਂ ਬਾਹਲਾ ਹੈਗਾ ਹੀ ਹੈਗਾ, ਘੈਂਟ ਬਣਿਆ ਹੋਇਆ ਹਨਾ।
ਇਹ ਪਹਿਲੀ ਔਰਤ ਸੀ ਜਿਹੜੀ ਅੰਗਰੇਜ਼ਾਂ ਖਿਲਾਫ ਲੜੀ ਸੀ। ਉਦੋਂ ਬਾਅਦ ਰਾਜੇ ਮਹਾਰਾਜੇ ਉੱਠੇ ਸੀ ਵੀ ਜਦੋਂ ਇੱਕ ਔਰਤ ਹੋ ਕੇ ਹਨਾ ਵੀ ਉਹਨਾਂ ਦਾ ਮੁਕਾਬਲਾ ਕਰ ਰਹੀ ਹੈ, ਵੀ ਆਪਾਂ ਕਿਉਂ ਨਾ ਚੱਲੀਏ। ਦੇਖੋ ਦੇਖੋ ਕਿੰਨਾ ਉੱਚਾ ਕਿਲ੍ਹਾ ਆ। ਦੇਖੋ ਸਾਰਾ ਦਿਖਾਉਣੇ ਤੁਹਾਨੂੰ ਝਾਂਸੀ ਸ਼ਹਿਰ,
ਦੇਖੋ ਮਿੱਤਰੋ,
ਬਾਹਲਾ ਉੱਚਾ ਬਾਬੇ। ਦੇਖੋ ਖੜ ਕੇ ਝਾਂਸੀ ਦਾ ਸਾਰਾ ਸ਼ਹਿਰ ਪਤਾ ਲੱਗਦਾ ਇੱਥੋਂ, ਸਾਰਾ ਵਿਊ ਚੈੱਕ ਹੁੰਦਾ ਐਂਡ ਤੱਕ। ਦੇਖੋ ਕਰੋ ਚੈੱਕ, ਬਾਹਲਾ ਉੱਚਾ ਕਿਲ੍ਹਾ। ਬਾਕੀ ਬਾਹਲਾ ਉੱਚਾ ਬਾਬੇ ਯਾਰ, ਬਹੁਤ ਜ਼ਿਆਦੇ। ਕਰੋ ਚੈੱਕ ਕਿੱਥੇ ਲੱਗਿਆ ਤਿਰੰਗਾ। ਐਂ ਲੱਗਦਾ ਜਿਵੇਂ ਸੂਰਜ ਦੇ ਜਮਾਂ ਨੇੜੇ ਆ ਗਏ ਹੋਈਏ। ਜਮਾਂ ਸਿਖਰ ਤੇ ਖੜੇ ਆ ਮਿੱਤਰੋ ਆਪਾਂ ਹੁਣ, ਬਾਹਲਾ ਘੈਂਟ ਸਿਰਾ ਗੱਲਬਾਤ ਆ। ਲੈ ਮਿੱਤਰੋ ਇਸ ਟਾਈਮ ਹੈਗੇ ਆਪਾਂ ਝਾਂਸੀ ਦੇ ਕਿਲ੍ਹੇ ਤੇ, ਸਾਰਿਆਂ ਨਾਲੋਂ ਸਿਖਰ ਤੇ ਖੜੇ ਆ। ਦੇਖੋ ਆਲੇ ਦੁਆਲੇ ਨਿਗਾਹ ਮਾਰੋ, ਐਡਾ ਉੱਚਾ ਕਿਲ੍ਹਾ। ਜੇ ਝਾਂਸੀ ਦੇ ਇੱਧਰਲੀ ਸਾਈਡ ਖੜੇ ਨਾ, ਪਰਲੀ ਸਾਈਡ ਤੱਕ ਸਾਰਾ ਕੁਝ ਚਮਕਦਾ। ਦੇਖੋ ਤੋਤੇ ਵੀ ਬੈਠੇ ਆ ਬਾਬੇ, ਉਹ ਦੇਖ ਤੋਤੇ ਦਿਖਾ ਦੇ, ਸਾਰੇ ਜਾਨਵਰ ਆ ਹਨਾ ਇੱਥੇ। ਤੇ ਬਾਕੀ ਗੱਲ ਕਰੀਏ ਇੱਟਾਂ ਦੀ, ਇੱਟ ਤਾਂ ਯੂਜ਼ ਹੈਗੀ ਨਹੀਂ ਇੱਥੇ, ਚੂਨੇ 'ਚ ਬਣਿਆ ਹੋਇਆ, ਚੂਨੇ 'ਚ ਪੱਥਰਾਂ ਨਾਲ। ਦੇਖੋ ਚੈੱਕ ਕਰੋ ਵਿਊ, ਬਾਹਲਾ ਘੈਂਟ ਵਿਊ ਆ ਬਾਬੇ, ਸਿਰਾ ਲੱਗਿਆ ਪਿਆ। ਆਲੇ ਦੁਆਲੇ ਪਾਰਕ ਵੀ ਬਹੁਤ ਨੇ ਇਹਦੇ। ਤੇ ਆਪਾਂ ਇਸ ਟਾਈਮ ਜਮਾ ਸਿਖਰ ਤੇ ਖੜੇ ਆ, ਚੋਟੀ ਤੇ। ਬਹੁਤ ਤਕੜਾ ਵਿਊ ਆ। ਦੇਖੋ ਆ ਤਿਰੰਗਾ ਲੱਗਿਆ ਹੋਇਆ ਇੱਥੇ। ਕਿਉਂ ਹੈਰੀ ਬਾਈ, ਖੜੇ ਨਾ ਸਿਖਰ ਤੇ, ਚੋਟੀ ਤੇ ਖੜੇ ਆ ਇਸ ਟਾਈਮ,
ਝਾਂਸੀ ਸ਼ਹਿਰ ਦੀ ਸਭ ਤੋਂ ਉੱਚੀ ਜਗ੍ਹਾ ਤੇ ਖੜੇ ਆ ਇਸ ਟਾਈਮ।
ਸਭ ਨਾਲੋਂ ਉੱਚੀ ਜਗ੍ਹਾ। ਬਸ ਕਰੋ ਚੈੱਕ, ਦੇਖੋ ਸੁਰੰਗ, ਬਾਹਲਾ ਸਿਰਾ ਲੱਗਿਆ ਪਿਆ। ਲੈ ਮਿੱਤਰੋ ਕਰੋ ਸ਼ਹਿਰ ਦਾ ਵਿਊ ਚੈੱਕ, ਆਪਾਂ ਖੜੇ ਆ ਇਸ ਟਾਈਮ ਝਾਂਸੀ ਦੇ ਕਿਲ੍ਹੇ ਦੇ ਸਭ ਤੋਂ ਉੱਚੀ ਜਗ੍ਹਾ ਤੇ। ਦੇਖੋ, ਸ਼ਹਿਰ ਦੇ ਇੱਧਰਲੇ ਬੰਨੀ ਖੜੇ ਆ, ਚੜ੍ਹਦੇ ਬੰਨੀ ਤੇ ਛਿਪਦੇ ਬੰਨੀ ਤੱਕ ਸਾਰਾ ਕੁਝ ਦੀਂਹਦਾ। ਦੇਖੋ ਮਿੱਤਰੋ, ਕਰੋ ਚੈੱਕ ਪੌੜੀਆਂ। ਨੀਚੇ ਜਾ ਕੇ ਦਿਖਾਉਣੇ ਆ ਤੁਹਾਨੂੰ ਕਿੰਨੀ ਡੂੰਘੀ ਸੁਰੰਗ ਆ। ਦੇਖੋ, ਕਰੋ ਚੈੱਕ ਕਿਲ੍ਹੇ ਦੀਆਂ ਤਸਵੀਰਾਂ। ਦੇਖੋ। ਜਮਾ ਔਨ the top ਤੇ ਖੜੇ ਆ ਝਾਂਸੀ ਦੇ ਕਿਲ੍ਹੇ ਤੇ। ਦੇਖੋ ਕਿੰਨੀ ਦੁਨੀਆ ਘੁੰਮਣ ਆਈ ਹੋਈ ਆ ਹਨਾ। ਕਰੋ ਚੈੱਕ। ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆ ਸਾਰਾ। ਕਰੋ ਚੈੱਕ, ਬਾਹਲਾ ਸਿਰਾ ਲੱਗਿਆ ਪਿਆ। ਕੰਧਾਂ ਚੈੱਕ ਕਰੋ ਬਾਬੇ ਯਾਰ, ਕੰਧਾਂ ਨਾ ਚੂਨੇ 'ਚ ਪੱਥਰ ਲਾਏ ਹੋਏ ਨੇ। ਦੇਖੋ, ਦੇਖੋ ਹੈ ਮਾਹੌਲ, ਸਿਰਾ ਗੱਲਬਾਤ ਆ। ਦੇਖੋ, ਬਾਹਲਾ ਘੈਂਟ ਆ ਬਾਬੇ, ਕਰੋ ਵਿਊ ਚੈੱਕ, ਬਾਹਲਾ ਸਿਰਾ ਗੱਲਬਾਤ ਆ।
ਪੂਰੀ।
ਪੂਰੀ।
ਸਿਰਾ ਕਹਿੰਦੇ ਹੁੰਦੇ।
ਕਿਉਂ ਹੈਰੀ?
ਵਾਓ।
ਦੇਖੋ।
ਖੁਸ਼ੀ ਚੜ੍ਹ ਰਹੀ ਹੈ।
ਆਪਾਂ ਬੈਠੇ ਆ ਜਮਾਂ ਸਿਖਰ ਤੇ ਕਿਲ੍ਹੇ ਦੇ, ਬਾਹਲੀ ਸਿਰਾ ਗੱਲਬਾਤ ਆ। ਦੇਖੋ, ਕਰੋ ਵਿਊ ਚੈੱਕ। ਲੈ ਬਾਈ ਮਿੱਤਰੋ, ਦੇਖੋ, ਕਰੋ ਚੈੱਕ, ਬਾਹਲਾ ਸਿਰਾ ਗੱਲਬਾਤ ਆ। ਦੇਖੋ, ਆ ਪੌੜੀਆਂ ਜਾਂਦੀਆਂ ਨੀਚੋਂ। ਦੇਖੋ, ਬਹੁਤ ਅੱਜ ਸੰਡੇ ਕਰਕੇ ਹਨਾ, ਹਜੇ ਕਿਲ੍ਹੇ ਦੀ ਓਪਨਿੰਗ ਹੁਣੀ ਹੋਈ ਆ ਹਜੇ, ਇਸ ਕਰਕੇ ਹਜੇ ਆ ਰਹੇ ਆ ਲੋਕ ਘੁੰਮਣ ਵਾਲੇ। ਦੇਖੋ, ਗੇਟ ਚੈੱਕ ਕਰੋ।
ਬਾਹਲਾ ਸਿਰਾ ਲੱਗਿਆ ਪਿਆ ਦੇਖੋ। ਆਲੇ ਦੁਆਲੇ ਗ੍ਰੀਨਰੀ ਬਹੁਤ ਆ ਬਾਬੇ। ਦੇਖੋ, ਕਰੋ ਚੈੱਕ, ਕਿੰਨੀਆਂ ਉੱਚੀਆਂ ਉੱਚੀਆਂ ਕੰਧਾਂ ਨੇ। 400 ਸਾਲ, ਪਤਾ ਨਹੀਂ 500 ਸਾਲ ਪੁਰਾਣਾ ਹਨਾ ਦੱਸਦੇ ਆ। ਤੇ ਬਾਹਲਾ ਸਿਰਾ ਲੱਗਿਆ ਪਿਆ। ਕਰੋ ਚੈੱਕ ਵਿਊ ਸਿਰੇ। ਦੇਖੋ, ਆ ਦੇਖੋ, ਇਹ ਹਵਾ ਵਾਸਤੇ ਬਣਾਏ ਹੋਏ ਆ। ਸਾਈਡਾਂ ਚੈੱਕ ਕਰੋ ਸਾਰੀਆਂ ਕਿਲੇ ਦੀਆਂ, ਬਾਹਲਾ ਸਿਰਾ ਲੱਗਿਆ ਪਿਆ। ਇਹ ਹਿਸਾਬ ਨਾਲ ਬਣੇ ਹੋਏ ਨੇ, ਜਿਵੇਂ ਇਹਦੇ ਵਿੱਚ ਖੜ ਕੇ ਨਾ ਕਿਲੇ ਦੀਆਂ ਦੋਨੇ ਦਿਸ਼ਾਵਾਂ ਦਿਸਦੀਆਂ ਨੇ, ਸਾਰੀਆਂ ਸਾਈਡਾਂ ਉੱਪਰੋਂ ਲੈ ਕੇ ਸਿਰੇ ਤੱਕ। ਦੇਖੋ ਸਾਰੇ ਬਣੇ ਹੋਏ ਆ ਇਹ। ਦੇਖਣਾ ਹਨਾ ਆਲੇ ਦੁਆਲੇ ਦੇਖੋ, ਸਾਰੀ ਸਾਈਡ ਚਮਕਦੀ ਆ। ਕੱਲੀ ਕੱਲੀ ਲੋਕੇਸ਼ਨ ਚੈੱਕ ਹੁੰਦੀ ਆ ਬਾਬੇ, ਇਹ ਬਣਾਈ ਹੋਣਾ ਇਸ ਹਿਸਾਬ ਨਾਲ ਹਨਾ। ਬਾਕੀ ਦੇਖੋ, ਕਰੋ ਛੱਤ ਚੈੱਕ। ਕਿਉਂ ਬਾਈ?
ਚਾਅ ਜਿਹਾ ਚੜੀ ਜਾਂਦਾ ਹੁਣ ਜੇ ਇੱਕ ਕੋਕ ਮਿਲ ਜੇ ਜਾਂ ਕੌਫੀ ਮਿਲ ਜੇ, ਫਿਰ ਮੈਨੂੰ ਹੋਰ ਚਾਅ ਚੜੇ।
ਬਾਹਲਾ ਚੜੀ ਜਾਂਦਾ। ਹਜੇ ਨਹੀਂ ਮਿਲਦੀ ਅੱਜ, ਮੈਨੂੰ ਲੱਗਦਾ ਰੋਟੀਆਂ ਜ਼ਿਆਦਾ ਖਾਣੀਆਂ ਪੈਣਗੀਆਂ।
ਹੈ।
ਅੱਜ ਵਾਕਿੰਗ ਜ਼ਿਆਦਾ ਹੋ ਗਈ।
ਰੋਟੀਆਂ ਖਾ ਲਾਂਗੇ, ਢਾਬੇ ਵੀ ਖਾਣੀਆਂ।
ਇਹ ਕੀ ਬਣਿਆ ਹੋਇਆ? ਰਸੋਈ ਲੱਗਦੀ ਤਾਂ ਇਦਾਂ ਹੀ ਆ ਵੀ ਰਸੋਈ ਬਣੀ ਹੋਈ ਆ। ਬੜਾ ਸਿਰਾ ਲੱਗਿਆ ਪਿਆ ਯਾਰ ਹਨਾ ਕੁਦਰਤ। ਕਿਲੇ ਦੀ ਦੂਜੀ ਸਾਈਡ ਦੇਖੋ, ਉਹ ਪਈ ਆ ਗੋਲਾਬਾਰੀ ਕਰਨ ਵਾਲੀ ਤੋਪ। ਲੋ ਵੀ ਮਿੱਤਰੋ, ਦੇਖੋ ਨਜ਼ਾਰਾ ਬੰਨਿਆ ਪਿਆ ਨਾ। ਲੈ ਹੁਣ ਤੁਹਾਨੂੰ ਦਿਖਾਉਣੇ ਆ ਇਹਦੇ ਉੱਤੇ ਜਾ ਕੇ ਕੀ ਵਿਊ ਆਉਂਦਾ। ਦੇਖੋ ਲਗਾਤਾਰ ਚੌਥੇ ਖੂੰਜੇ 'ਚ ਪਹੁੰਚ ਗਏ ਕਿਲੇ ਦੇ। ਜਿੰਨਾ ਸ਼ਹਿਰ ਉੱਧਰ ਆ, ਦੂਜੀ ਸਾਈਡ ਆ ਕਿਲੇ ਦੇ, ਉਨਾ ਹੀ ਇੱਧਰ ਆ। ਦੇਖੋ ਸੂਰਜ ਦੇਵਤਾ ਜੀ। ਇੱਧਰ ਪਾਰਕ ਆ ਗਏ, ਉੱਧਰ ਸ਼ੂਟਿੰਗ ਹੁੰਦੀਆਂ ਨੇ ਬਾਬੇ। ਦੇਖੋ ਹਨਾ, ਉਹ ਆ ਗਈ ਪਾਰਕਿੰਗ, ਉਹ ਖੜੀ ਆ ਆਪਣੀ ਗੱਡੀ। ਦੇਖੋ, ਬਾਹਲਾ ਸਿਰਾ ਮਾਹੌਲ ਆ। ਦੇਖੋ ਲੱਗਿਆ ਹੋਇਆ ਤਿਰੰਗਾ ਹਨਾ। ਯਾਰ ਕਿਲੋਮੀਟਰ ਹੀ ਬਹੁਤ ਪੈ ਜਾਂਦੇ ਆ। ਉੱਤੇ ਦੀ ਘੁੰਮਦੇ ਘੁੰਮਦੇ 1.5 ਘੰਟਾ ਲੱਗ ਗਿਆ। ਕਰੋ ਮਾਹੌਲ ਚੈੱਕ। ਵਿੱਚ ਪਾਰਕ ਵੀ ਬਣੇ ਹੋਏ ਨੇ, ਸਫਾਈ ਬਹੁਤ ਆ ਕਿਲੇ ਦੀ, ਇਦਾਂ ਦੀ ਗੱਲ ਨਹੀਂ ਹੈਗੀ। ਤੇ ਆਹ ਬਿਲਡਿੰਗ ਮੈਨੂੰ ਲੱਗਦਾ ਬਾਅਦ ਚ ਬਣਾਈ ਹੋਈ ਆ, ਅਫੀਸ਼ੀਅਲ ਬਿਲਡਿੰਗ ਲੱਗਦੀ ਆ ਮੈਨੂੰ ਇਹ। ਦੇਖੋ ਤੋਤੇ ਬਹੁਤ ਫਿਰਦੇ ਇੱਥੇ। ਆਹ ਬਿਲਡਿੰਗ ਦੀ ਅੰਦਰ ਦੀਆਂ ਤਸਵੀਰਾਂ ਦਿਖਾਉਣੇ ਆ ਤੁਹਾਨੂੰ। ਦੇਖੋ, ਕਰੋ ਚੈੱਕ। ਦੇਖੋ ਅੰਦਰ ਵੀ ਗ੍ਰੇਨਾਈਟ ਦਾ ਕੰਮ ਚੱਲ ਰਿਹਾ ਹਨਾ। ਲੈ ਵੀ ਮਿੱਤਰੋ, ਦੇਖੋ ਵਿੱਚੋਂ ਕਿੰਨਾ ਸੋਹਣਾ ਬਣਿਆ ਹੋਇਆ। ਲੈ ਵੀ ਬਾਬੇ, ਆਪਾਂ ਘੁੰਮ ਲਿਆ ਰਾਣੀ ਝਾਂਸੀ ਦਾ ਸਾਰਾ ਕਿਲ੍ਹਾ। ਬਾਹਲਾ ਘੈਂਟ ਬਣਿਆ ਹੋਇਆ ਬਾਬੇ, ਬਹੁਤ ਪੁਰਾਤਨ ਯੁੱਗ ਸਾਂਭਿਆ ਪਿਆ, ਬਹੁਤ ਇਤਿਹਾਸਿਕ ਚੀਜ਼ ਹੈ। ਜੇ ਤੁਹਾਡਾ ਵੀ ਗੇੜਾ ਲੱਗੇ ਇੱਥੇ ਤਾਂ ਘੁੰਮ ਕੇ ਜਾਇਓ ਜ਼ਰੂਰ। ਤੇ ਵਧੀਆ ਵਧੀਆ ਚੀਜ਼ਾਂ ਦੇਖਣ ਲਈ ਸਾਡਾ ਚੈਨਲ ਕਰ ਲਓ ਫੋਲੋ। ਹੋਰ ਵੀ ਵਧੀਆ ਵਧੀਆ ਇਤਿਹਾਸਿਕ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਜਿੰਨਾ ਵੀ ਘੁੰਮਾਂਗੇ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ, ਵਧੀਆ ਵਧੀਆ ਇਤਿਹਾਸਿਕ ਚੀਜ਼ਾਂ, ਤੇ ਉਹਨਾਂ ਬਾਰੇ ਦੱਸਾਂਗੇ ਵੀ ਇਹਨਾਂ ਦਾ ਇਤਿਹਾਸ ਕੀ ਹੈ। ਤੇ thank you.